ਫੌਜ ਵਿੱਚੋਂ ਛੁੱਟੀ ਤੇ ਆਇਆ ਫੌਜੀ AK 47 ਚੋਰੀ ਕਰ ਲਿਆ। ਪੰਜਾਬ ਦੇ ਵਿੱਚ ਆ ਕੇ ਵਾਰਦਾਤ ਕਰ ਦਿੱਤੀ, ਹੋਟਲ ਲੁੱਟਿਆ, ਨਕਦੀ ਤੇ ਮੋਬਾਈਲ ਖੋਹ ਲਏ ਤੇ ਫਿਰ ਬਠਿੰਡੇ ਦੀਆਂ ਸੜਕਾਂ ਤੇ ਖੁੱਲ੍ਹੇਆਮ ਘੁੰਮਣ ਲੱਗੇ। ਪੁਲਿਸ ਨਾਲ ਟੱਕਰਾ ਹੋਇਆ ਤਾਂ AK 47 ਦੇ ਨਾਲ ਪੁਲਿਸ ਤੇ ਹੀ ਫਾਇਰ ਕਰ ਦਿੱਤਾ। ਘਟਨਾ ਬਠਿੰਡੇ ਦੇ ਭੁੱਚੋ ਇਲਾਕੇ ਦੀ ਏ, ਜਿੱਥੇ ਲੰਘੀ 11 ਤਾਰੀਖ ਨੂੰ ਇੱਕ ਹੋਟਲ ਦੇ ਵਿੱਚ ਤਿੰਨ ਲੋਕ ਆਉਂਦੇ ਨੇ। AK 47 ਦਿਖਾ ਕੇ ਹੋਟਲ ਮਾਲਕ ਤੋਂ ਨਕਦੀ ਤੇ ਮੋਬਾਈਲ ਖੋਹ ਲੈ ਜਾਂਦੇ ਨੇ, ਜਿਨ੍ਹਾਂ ਦੇ ਵਿੱਚੋਂ ਦੋ ਫੌਜੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਸੁਨੀਲ ਮੁਕਤਸਰ ਦਾ ਰਹਿਣ ਵਾਲਾ ਤੇ ਗੁਰਦੀਪ ਜ਼ਿਲ੍ਹਾ ਮੋਗਾ ਦਾ ਰਹਿਣ ਵਾਲਾ। ਇਹਨਾਂ ਦੇ ਵਿੱਚੋਂ ਸੁਨੀਲ ਉਹੀ ਏ ਜੋ ਫੌਜ ਦੀ AK 47 ਚੋਰੀ ਕਰਕੇ ਲਿਆਇਆ ਸੀ। ਵਾਰਦਾਤ ਕਰਨ ਤੋਂ ਬਾਅਦ ਇਹ ਕੁੱਲ 6 ਜਣੇ ਖੁੱਲ੍ਹੇਆਮ ਬਠਿੰਡੇ ਦੀਆਂ ਸੜਕਾਂ ਤੇ ਘੁੰਮਦੇ ਨੇ ਤੇ ਆਖਿਰ ਪੁਲਿਸ ਨੂੰ ਇਤਲਾਹ ਲੱਗਦੀ ਏ ਤੇ ਜਦ ਪੁਲਿਸ ਇਹਨਾਂ ਤੱਕ ਪਹੁੰਚਦੀ ਹੈ ਤਾਂ ਪੁਲਿਸ ਦੀ ਗੱਡੀ ਨੂੰ ਵੇਖ ਪੁਲਿਸ ਤੇ ਫਾਇਰ ਕਰ ਦਿੱਤੇ ਜਾਂਦੇ ਨੇ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੇ ਵੱਲੋਂ ਵੀ ਫਾਇਰ ਕੀਤੇ ਜਾਂਦੇ ਨੇ। ਅੱਗੇ ਜੋ ਹੋਇਆ ਸੁਣਿਓ ਪੁਲਿਸ ਪ੍ਰਸ਼ਾਸਨ ਦੀ ਮੂੰਹੋਂ।
ਇਹ ਇੱਕ ਪਿਛਲੇ ਦਿਨੀ 11 ਤਰੀਕ ਦੀ ਇੱਕ ਘਟਨਾ ਸੀਗੀ, ਜਿਹੜੀ ਇੱਕ ਕੁਝ ਬੰਦਿਆਂ ਨੇ ਗ੍ਰੀਨ ਨਾਮ ਦਾ ਇੱਕ ਹੋਟਲ ਹੈਗਾ ਭੁੱਚੋ ਦੇ ਏਰੀਏ ਦੇ ਵਿੱਚ, ਉੱਥੇ ਇੱਕ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ, ਜਿਹਦੇ ਵਿੱਚ ਜਿਹੜਾ ਹੋਟਲ ਦਾ ਮਾਲਕ ਸੀਗਾ ਉਹਦੇ ਕੋਲ 7 ਤੋਂ 8000 ਰੁਪਏ ਤੇ ਨਾਲ ਜਿਹੜੇ ਚਾਰ ਮੋਬਾਈਲ ਸੀਗੇ ਮੌਕੇ ਤੋਂ ਖੋਹ ਕੇ ਫਰਾਰ ਹੋ ਗਏ ਸੀ, ਲੁੱਟ ਕੀਤੀ ਸੀਗੀ ਇਹਨਾਂ ਨੇ। ਜਿਸ ਸਬੰਧ ਦੇ ਵਿੱਚ ਅਸੀਂ ਥਾਣਾ ਕੈਂਟ ਦੇ ਵਿੱਚ ਮੁਕੱਦਮਾ number 24 under section of robbery Arms Act ਦੇ ਤਹਿਤ ਮੁਕੱਦਮਾ ਦਰਜ ਕੀਤਾ ਸੀਗਾ। ਉਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਡੀਐਸਪੀ ਸਿਟੀ 2 ਸਰਬਜੀਤ ਸਿੰਘ ਜੀ, ਨਾਲ ਇਹਨਾਂ ਦੇ ਇੰਚਾਰਜ ਸੀਆਈਏ 1 ਇੰਸਪੈਕਟਰ ਕੁਲਦੀਪ ਸਿੰਘ ਜੀ ਤੇ ਇੰਚਾਰਜ ਸੀਆਈਏ 2 ਇੰਸਪੈਕਟਰ ਕਰਨਦੀਪ, ਇਹਨਾਂ ਦੀ ਟੀਮਾਂ ਬਣਾਈਆਂ ਗਈਆਂ ਸੀਗੀਆਂ, ਕਿਉਂਕਿ ਸੈਂਸੇਸ਼ਨਲ ਵਾਰਦਾਤ ਸੀਗੀ। ਉਹਦੇ ਵਿੱਚ ਜਿਹੜੀ ਲੁੱਟ ਕੀਤੀ ਸੀਗੀ ਉਹਦੇ ਵਿੱਚ ਇੱਕ AK 47 ਵੀ ਲੈ ਕੇ ਆਏ ਸੀਗੇ ਬੰਦੇ। ਸੋ ਇਸ ਮੁਕੱਦਮਾ ਦੀ ਇਨਵੈਸਟੀਗੇਸ਼ਨ ਦੇ ਸਬੰਧ ਦੇ ਵਿੱਚ ਸਾਡੇ ਕੋਲ ਅੱਜ ਇਨਫੋਰਮੇਸ਼ਨ ਸੀਗੀ ਕਿ ਇਹ ਜਿਹੜੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ 6 ਬੰਦੇ ਨੇ, ਇਹ ਭੁੱਚੋ ਦੇ ਏਰੀਆ ਦੇ ਵਿੱਚ ਜਿਹੜੇ ਹੈਗੇ ਨੇ ਘੁੰਮ ਰਹੇ ਨੇ। ਸੋ ਸਾਡੀ ਜਿਹੜੀ ਪੁਲਿਸ ਪਾਰਟੀ ਸੀਗੀ, ਸੀਆਈਏ ਦੇ ਸੀਆਈਏ ਇੰਚਾਰਜ 1 ਦੀ ਟੀਮ ਸੀਗੀ, ਉਹਨਾਂ ਨੇ ਤੁਰੰਤ ਜਿਹੜੇ ਹੈਗੀ ਹੈ ਐਕਸ਼ਨ ਕੀਤਾ ਤੇ ਉਹ ਆਪਣੀ ਜਿਹੜੀ ਰੇਡ ਵਾਸਤੇ ਰੈਡੀ ਹੋ ਗਏ। ਜਦੋਂ ਅਸੀਂ ਇਸ ਏਰੀਆ ਦੇ ਵਿੱਚ, ਇਸ ਇਲਾਕੇ ਦੇ ਵਿੱਚ ਆਏ ਤਾਂ ਇੱਥੇ ਇਹ ਗੱਡੀ ਦੇ ਵਿੱਚ ਖੜੇ ਸੀਗੇ, ਜਿਹੜੀ ਓਕਟਰਾ ਗੱਡੀ ਸੀਗੀ, ਉਹਦੇ ਵਿੱਚ 6 ਦੇ 6 ਦੋਸ਼ੀ ਬੈਠੇ ਸੀਗੇ ਤੇ ਇਹਨਾਂ ਨੇ ਪੁਲਿਸ ਦੀ ਗੱਡੀ ਦੇਖ ਕੇ ਜਿਹੜੀ ਹੈਗੀ ਹੈ, ਸਤਵੰਤ ਫਰੰਟ ਸੀਟ ਤੇ ਬੈਠਾ ਸੀਗਾ ਡਰਾਈਵਰ ਦੇ ਨਾਲ ਵਾਲੀ ਸੀਟ ਦੇ ਉੱਪਰ, ਉਹਨੇ ਗੱਡੀ ਦਾ ਜਿਹੜੀ ਬਾਰੀ ਖੋਲ ਕੇ ਤੇ ਪੁਲਿਸ ਪਾਰਟੀ ਦੇ ਉੱਪਰ ਫਾਇਰ ਕੀਤਾ, ਜਿਹੜੀ ਕਿ ਸਾਡੀ ਗੱਡੀ ਦੇ ਜਿਹੜੀ ਕੰਡਕਟਰ ਸਾਈਡ ਜਿਹੜਾ ਹੈਗਾ ਪਹਿਲੇ ਹੀ ਖਿੜਕੀ ਦੇ ਨੀਚੇ ਲੱਗਿਆ। ਉਸ ਤੋਂ ਬਾਅਦ ਜਦੋਂ ਰਿਟੈਲੀਏਸ਼ਨ ਦੇ ਵਿੱਚ ਸਾਡੇ ਪੁਲਿਸ ਪਾਰਟੀ ਨੇ ਫਾਇਰ ਕੀਤੇ, ਸਾਡੇ ਵੱਲੋਂ ਦੋ ਫਾਇਰ ਦੇ ਵਿੱਚ ਕੀਤੇ ਗਏ ਆ। ਇੱਕ ਫਾਇਰ ਜਿਹੜਾ ਸੀਗਾ ਗੱਡੀ ਦੀ ਬਾਰੀ ਦੇ ਵਿੱਚ ਲੱਗਿਆ, ਜਿਹੜੀ ਕੰਡਕਟਰ ਸਾਈਡ ਹੈ। ਦੂਸਰਾ ਫਾਇਰ ਜਿਹੜਾ ਹੈਗਾ ਇਹਦੀ ਖੱਬੀ ਲੱਤ ਦੇ ਪਿੰਜਣੀ ਦੇ ਉੱਪਰ ਲੱਗਿਆ ਸੀਗਾ। ਉਸ ਤੋਂ ਬਾਅਦ ਫਾਇਰ ਲੱਗਣ ਤੋਂ ਬਾਅਦ ਜਿਹੜੀ ਇਹਦੀ AK-47 ਇਹਨੇ ਹੱਥ 'ਚ ਫੜੀ ਹੋਈ ਸੀਗੀ, ਉਹ ਥੱਲੇ ਡਿੱਗ ਪਈ ਤੇ ਸਾਡੀ ਪੁਲਿਸ ਪਾਰਟੀ ਨੇ ਤੁਰੰਤ ਜਿਹੜੇ ਐਕਸ਼ਨ ਦੇ ਵਿੱਚ ਹੋ ਕੇ ਇਹਨਾਂ ਨੂੰ 6 ਦੋਸ਼ੀਆਂ ਜਿਹੜੇ ਸੀਗੇ, ਬਾਕੀ ਦੇ 5 ਦੋਸ਼ੀ, ਇਹਨਾਂ ਨੂੰ ਓਵਰਪਾਵਰ ਕਰ ਲਿਆ। ਤੇ ਜਿਹੜਾ ਸਤਵੰਤ ਸੀਗਾ ਇਹ ਕੋਟ ਸ਼ਮੀਰ ਦਾ ਰਹਿਣ ਵਾਲਾ, ਜਿਹਦੇ ਲੱਤ ਦੇ ਵਿੱਚ ਗੋਲੀ ਲੱਗੀ ਹੈ। ਇਹਨੂੰ ਅਸੀਂ ਫਰਦਰ ਸਾਡੀ ਪੁਲਿਸ ਪਾਰਟੀ ਵੱਲੋਂ ਸਿਵਲ ਹਸਪੀਟਲ Bathinda ਦੇ ਵਿਖੇ ਟ੍ਰੀਟਮੈਂਟ ਵਾਸਤੇ ਭੇਜ ਦਿੱਤਾ ਹੈ। ਤੇ ਕੁੱਲ ਇਸ ਹੁਣ ਇਸ ਵਾਰਦਾਤ ਨੂੰ ਇਹ 6 ਬੰਦੇ ਜਿਹੜੇ ਦੋਸ਼ੀ ਅੰਜਾਮ ਨੇ, ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ, ਅਸੀਂ ਇਹਨਾਂ ਨੂੰ ਰਾਉਂਡ ਅਪ ਕਰ ਲਿਆ। ਇਹਦੇ ਵਿੱਚ ਇੱਕ ਦੋਸ਼ੀ ਜਿਹੜਾ ਹੈਗਾ ਸਿਵਲ ਹਸਪੀਟਲ Bathinda ਰੈਫਰ ਕਰ ਦਿੱਤਾ ਗਿਆ ਹੈ। ਜਿਹੜੇ ਇਹ AK-47 rifle ਸੀਗੀ, ਇਹ ਦੋ ਇਹਦੇ ਵਿੱਚ ਦੋਸ਼ੀ ਜਿਹੜੇ ਹੈਗੇ ਨੇ ਉਹ ਆਰਮੀ ਦੇ ਵਿੱਚ ਸਰਵ ਕਰਦੇ ਨੇ। ਇੱਕ ਸੰਦੀਪ ਨਾਮ ਦਾ ਵਿਅਕਤੀ ਹੈ ਤੇ ਦੂਸਰਾ ਜਿਹੜਾ ਹੈਗਾ ਗੁਰਦੀਪ ਹੈ, ਸੁਨੀਲ ਐਂਡ ਗੁਰਦੀਪ। ਜਿਹੜਾ ਸੁਨੀਲ ਹੈ ਮੁਕਤਸਰ ਦਾ ਰਹਿਣ ਵਾਲਾ ਤੇ ਜਿਹੜਾ ਗੁਰਦੀਪ ਹੈ ਇਹ ਜ਼ਿਲ੍ਹਾ ਮੋਗਾ ਦਾ ਰਹਿਣ ਵਾਲਾ ਹੈ। ਇਹ ਮੁੱਢਲੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਨਿਕਲ ਕੇ ਆਇਆ ਕਿ ਜਿਹੜੇ ਇਹ ਸੁਨੀਲ ਨੇ ਆਪਣੀ ਆਰਮੀ ਯੂਨਿਟ ਦੇ ਵਿੱਚੋਂ ਇਹ AK-47 ਜਿਹੜੀ ਸੀਗੀ ਛੁਪਾ ਲਈ ਸੀ, ਚੋਰੀ ਕਰ ਲਈ ਸੀਗੀ। ਤੇ ਉਹ ਉਸ ਤੋਂ ਬਾਅਦ ਜਦੋਂ ਇਹ 11 ਤਰੀਕ ਦੇ ਦਿਨ ਇਹ ਕੋਟ ਸ਼ਮੀਰ ਇਕੱਠੇ ਹੋਏ ਸੀਗੇ ਸਤਵੰਤ ਦੇ ਘਰੇ, ਇਹਨਾਂ ਨੇ ਸਾਰੀ ਪਲੈਨਿੰਗ ਕੀਤੀ ਸੀਗੀ ਲੁੱਟ ਕਰਨ ਦੀ ਵਾਰਦਾਤ ਨੂੰ ਅੰਜਾਮ ਦੇ ਵਾਸਤੇ। ਇਹ ਦੋ ਤਿੰਨ ਜਗ੍ਹਾ ਦੇ ਉੱਪਰ ਪਹਿਲਾਂ ਗਏ ਇਹਨਾਂ ਨੇ ਗਏ ਸੀਗੇ, ਬਟ ਜਦੋਂ ਇਹਨਾਂ ਨੇ ਦੇਖਿਆ ਵੀ ਹੋਟਲ ਗ੍ਰੀਨ ਵਾਲਾ ਜਿਹੜਾ ਸੌਫਟ ਟਾਰਗੇਟ ਸੀਗਾ ਤੇ ਇਹਨਾਂ ਨੇ ਹੋਟਲ ਗ੍ਰੀਨ ਦੇ ਅੰਦਰ ਵੜ ਕੇ ਜਿਹੜਾ ਹੈਗਾ ਉਹਦੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਤਾਂ ਅੱਜ 6 ਇਸ ਲੁੱਟ ਦੀ ਵਾਰਦਾਤ ਨੂੰ ਅਸੀਂ ਜਿਹੜਾ ਹੈਗਾ ਟਰੇਸ ਕਰ ਲਿਆ। ਇਹਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ 6 ਦੇ 6 ਦੋਸ਼ੀ ਗ੍ਰਿਫਤਾਰ ਕਰ ਲਏ ਨੇ ਤੇ ਜਿਹੜਾ ਛੇਵਾਂ ਦੋਸ਼ੀ ਸਤਵੰਤ ਹੈਗਾ ਉਹਦੇ ਪੈਰ 'ਤੇ ਗੋਲੀ ਲੱਗਣ ਕਰਕੇ ਉਹਨੂੰ ਸਿਵਲ ਹਸਪੀਟਲ Bathinda ਵਿਖੇ ਉਹਦਾ ਟ੍ਰੀਟਮੈਂਟ ਚੱਲ ਰਿਹਾ।
ਸਰ, ਸੀਸੀਟੀਵੀ 'ਚ ਤਿੰਨ ਜਣਾਂ ਦੀ ਫੁਟੇਜ ਆ ਜੀ, ਬਾਕੀ ਤਿੰਨ ਦਾ ਕੀ ਰੋਲ ਸੀਗਾ?
ਇਹਦੇ ਵਿੱਚ ਕੁਝ ਬੰਦੇ ਬਾਹਰ ਖੜੇ ਸੀਗੇ, ਜਿਹੜੀ ਗੱਡੀ ਜਿਹੜੀ ਯੂਜ਼ ਕੀਤੀ ਸੀਗੀ ਓਪਟਰਾ ਗੱਡੀ, ਕੁਝ ਬੰਦੇ ਉਹਦੇ ਤੇ ਸੀਗੇ। ਇੱਕ ਇਹਨਾਂ ਨੇ ਵਾਰਦਾਤ ਦੇ ਵਿੱਚ ਇੱਕ ਬੁਲਟ ਮੋਟਰਸਾਈਕਲ ਵੀ ਯੂਜ਼ ਕੀਤਾ ਜਿਹੜਾ ਰੈਕੀ ਵਾਸਤੇ ਯੂਜ਼ ਕੀਤਾ। ਸੋ ਟੋਟਲ ਇਸ ਵਾਰਦਾਤ ਦੇ ਵਿੱਚ 6 ਬੰਦੇ ਜਿਹੜੇ ਇਨਵੋਲਵ ਸੀਗੇ ਸਾਰੀ ਰੈਕੀ ਦੇ ਵਿੱਚ ਤੇ ਅੰਦਰ ਜਿਹੜੇ ਜਾ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਵਿੱਚ।
ਕੋਈ ਅੱਗੇ ਵੀ ਹੋਰ ਬੰਦਾ ਟਾਰਗੇਟ ਤੇ ਸੀ ਇਹਨਾਂ ਕੋਲ, ਕੋਈ ਇਸ ਤਰ੍ਹਾਂ ਦੀ ਇਨਫੋਰਮੇਸ਼ਨ?
ਮੁੱਢਲੀ ਪੁੱਛਗਿੱਛ ਦੇ ਵਿੱਚ ਤੇ ਇਹੀ ਨਿਕਲ ਕੇ ਆਇਆ ਕਿ ਇਹ 6 ਬੰਦੇ ਜਿਸ ਦੇ ਕੋਟਸ਼ਮੀਰ ਇਕੱਠੇ ਹੋਏ ਸੀਗੇ ਤੇ ਇਹਨਾਂ ਨੇ ਮੁੱਢਲੀ ਜਿਹੜੀ ਮੇਨ ਟਾਰਗੇਟ ਸੀਗਾ ਲੁੱਟ ਕਰਨਾ ਹੀ ਸੀਗਾ, ਪਰ ਇੱਕ ਦੋ ਹੋਰ ਟਾਰਗੇਟ ਇਹਨਾਂ ਨੇ ਡਿਸਾਈਡ ਕੀਤੇ ਹੋਏ ਸੀਗੇ ਜਿਨ੍ਹਾਂ ਦਾ ਅਸੀਂ ਨਾਂ ਡਿਸਕਲੋਜ਼ ਨਹੀਂ ਕਰ ਸਕਦੇ। ਪਹਿਲਾਂ ਇਹ ਉੱਥੇ ਗਏ ਸੀਗੇ, ਜਦੋਂ ਉੱਥੇ ਇਹਨਾਂ ਦੀ ਗੱਲ ਨਹੀਂ ਬਣੀ ਤਾਂ ਫਿਰ ਇਹਨਾਂ ਨੇ ਪੁੱਚੋ ਏਰੀਏ ਦੇ ਵਿੱਚ ਆ ਗਏ। ਇੱਥੇ ਵੀ ਇਹਨਾਂ ਨੇ ਇੱਕ ਹੋਰ ਜਗ੍ਹਾ ਤੇ ਟਰਾਈ ਕੀਤਾ, ਉੱਥੇ ਵੀ ਇਹ ਉਹ ਮਤਲਬ ਕੁਝ ਲੋਕ ਹੋਣ ਕਰਕੇ ਉਹ ਟਲ ਗਏ ਉੱਥੋਂ ਤੇ ਸਭ ਤੋਂ ਸੌਫਟ ਟਾਰਗੇਟ ਜਿਹੜਾ ਗ੍ਰੀਨ ਹੋਟਲ ਵਾਲਾ ਲੱਗਿਆ, ਫਿਰ ਉਹਦੇ ਅੰਦਰ ਵੜ ਕੇ ਇਹਨਾਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ।